ਕਿਸਾਨਾਂ ਦੀ ਜੇਕਰ ਪਹਿਲਾਂ ਗੱਲ ਸੁਣੀ ਹੁੰਦੀ ਤਾਂ ਅੱਜ ਭਾਜਪਾ ਦੇ ਉਮੀਦਵਾਰਾਂ ਦਾ ਘਿਰਾਓ ਨਾ ਹੁੰਦਾ, ਕਿਹਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ। ਅਲੀਵਾਲ ਵਿਖੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਆਪ ਵਰਕਰਾਂ ਦੀ ਹੋਈ ਵਿਸ਼ਾਲ ਰੈਲੀ। ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਕਸਬਾ ਅਲੀਵਾਲ 'ਚ ਇੱਕ ਵਿਸ਼ਾਲ ਰੈਲੀ ਨੂੰ ਸੰਬੋਧਨ ਕੀਤਾ। ਉੱਥੇ ਹੀ ਉਹਨਾਂ ਨਾਲ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਪੰਚ ਸਾਹਿਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਵੀ ਮੌਜੂਦ ਸਨ। ਉੱਥੇ ਹੀ ਉੱਥੇ ਹੀ ਜਿੱਥੇ ਉਮੀਦਵਾਰ ਸ਼ੈਰੀ ਕਲਸੀ ਵੱਲੋਂ ਵੋਟਾਂ ਦੀ ਅਪੀਲ ਕੀਤੀ ਗਈ, ਉੱਥੇ ਹੀ ਪੱਤਰਕਾਰਾਂ ਨਾਲ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਭਾਵੇਂ ਸਾਰੇ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰ ਮੈਦਾਨ ਵਿੱਚ ਹਨ, ਲੇਕਿਨ ਹਲਕੇ ਦੇ ਲੋਕ ਉਹਨਾਂ ਨਾਲ ਹਨ ਅਤੇ ਜੋ ਦੋ ਹਜ਼ਾਰ ਬਾਈ ਦੀ ਚੋਣ ਉਹਨਾਂ ਜਿੱਤੀ ਸੀ, ਉਹ ਵੀ ਲੋਕਾਂ ਨੇ ਲੜਾਈ ਲੜੀ ਸੀ ਅਤੇ ਹੁਣ ਵੀ ਉਹਨਾਂ ਨਾਲ ਵੋਟਰ ਖੜ੍ਹੇ ਹਨ ਅਤੇ ਉਹ ਖੁਦ ਉਹਨਾਂ ਦੀ ਚੋਣ ਲੜਾਈ ਲੜ ਰਹੇ ਹਨ। ਇਸ ਦੇ ਨਾਲ ਹੀ ਸ਼ੈਰੀ ਕਲਸੀ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪੂਰੇ ਪੰਜਾਬ 'ਚ ਕੱਲ੍ਹ ਤੋਂ ਜੋ ਚੋਣ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਨ, ਉਸ ਦੀ ਸ਼ੁਰੂਆਤ ਵੀ ਉਹ ਗੁਰਦਾਸਪੁਰ ਹਲਕੇ ਤੋਂ ਕਰ ਰਹੇ ਹਨ। ਇਸ ਦੇ ਨਾਲ ਹੀ ਆਪਣੇ ਵਿਰੋਧੀ ਪਾਰਟੀ ਭਾਜਪਾ ਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਭਾਜਪਾ ਪਾਰਟੀ ਤਾਂ ਕੋਸ਼ਿਸ਼ ਕਰ ਰਹੀ ਹੈ ਕਿ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਖਤਮ ਹੋ ਜਾਵੇ, ਲੇਕਿਨ ਇਹ ਖਤਮ ਨਹੀਂ ਹੋਣ ਵਾਲੀ। ਕਿਸਾਨਾਂ ਵੱਲੋਂ ਭਾਜਪਾ ਦਾ ਵਿਰੋਧ ਕਰਨ ਦੇ ਮਾਮਲੇ ਤੇ ਉਹਨਾਂ ਕਿਹਾ ਕਿ ਕਿਸਾਨਾਂ ਦਾ ਜੇਕਰ ਪਹਿਲਾਂ ਗੱਲ ਸੁਣੀ ਹੁੰਦੀ ਤਾਂ ਅੱਜ ਭਾਜਪਾ ਦੇ ਉਮੀਦਵਾਰਾਂ ਦਾ ਘਿਰਾਓ ਨਹੀਂ ਹੋਣਾ ਸੀ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਸਰਪਾਊ ਦੇ ਕੇ ਸਨਮਾਨਿਤ ਵੀ ਕੀਤਾ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗੀ ਅਤੇ ਉਹਨਾਂ ਵੱਲੋਂ ਆਏ ਹੋਏ ਆਮ ਆਦਮੀ ਪਾਰਟੀ ਵਰਕਰਾਂ ਦਾ ਧੰਨਵਾਦ ਵੀ ਕੀਤਾ ਗਿਆ।
ਕਲਸੀ ਸਾਹਿਬ, ਰੈਲੀ ਦੇਖ ਲਈ, ਲੋਕਾਂ ਨਾਲ ਮੁਲਾਕਾਤ ਹੋ ਗਈ, ਕਿੱਦਾਂ ਦਾ ਰਿਸਪੌਂਸ? ਥੋੜਾ ਥੱਲੇ।
ਅ, ਬੜੀ ਖੁਸ਼ੀ ਦੀ ਗੱਲ ਹੈ ਔਰ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਅੱਜ ਜੋ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜੀ ਆ ਐਡੀ ਤਹਿਲਕਾ, ਮੈਂ ਕਹਿ ਸਕਦਾ ਵੀ ਜਿਹੜਾ ਮਚਾਇਆ ਔਰ ਮਿਹਨਤ ਕੀਤੀ ਹੈ ਸਾਡੇ ਬਲਬੀਰ ਸਿੰਘ ਪੰਨੂ ਨੇ, ਇਹਦਾ ਪਿਆਰ, ਇਹਨਾਂ ਇਕੱਠ ਦੇਖ ਕੇ ਮੈਨੂੰ ਮਾਣ ਹੈ ਵੀ ਇਹ ਜਿਹੜਾ ਨੌਜਵਾਨ ਹੈ, ਆਉਣ ਵਾਲੇ ਸਮੇਂ ਨੂੰ ਹੋਰ ਤਰੱਕੀ ਵੱਧ ਕਰੂਗਾ।
ਜੇ ਇਸ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵੱਡੇ ਲੀਡਰ ਨੇ, ਅਕਾਲੀ ਦਲ ਦੇ ਵੀ ਲਖਬੀਰ ਸਿੰਘ ਮੋਦੀ ਨੰਗਲ ਸਾਬਕਾ, ਉਹਦੇ ਚ ਆਮ ਆਦਮੀ ਪਾਰਟੀ ਦੀ ਅੱਜ ਦੀ ਰੈਲੀ ਨੂੰ ਦੇਖ ਕੇ ਕੀ ਲੱਗਦਾ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਲੋਕਾਂ ਨੂੰ ਕੰਮ ਪਿਆਰਾ ਹੈ, ਚੰਮ ਪਿਆਰਾ ਨਹੀਂ। ਜਿਹੜਾ ਬੰਦਾ ਮਿਹਨਤ ਕਰੂਗਾ, ਉਹ ਨੈਚੁਰਲੀ ਅੱਗੇ ਆ ਜਾਊਗਾ। ਇਹ ਬਲਬੀਰ ਪੰਨੂ ਦੀ ਮਿਹਨਤ ਆ ਜਿਹੜੀ ਇਹ ਇਸ ਕਦਰ ਜਿਹੜੀ ਆ ਠਾਠਾ ਮਾਰਦਾ ਕਰ।
ਬੀਜੇਪੀ ਵੱਲੋਂ ਕਮੈਂਟ ਕੀਤਾ ਕਿ ਖਤਮ ਕਰ ਦਿਓ।
ਕੀ ਕਰਦੇ ਹੋ ਜੀ? ਉਹਨੂੰ ਕਿਹਾ ਤੁਸੀਂ ਉਹਨੂੰ ਬੀਜੇਪੀ ਨੂੰ ਹੁਣੇ ਕਿ ਲੋਕਾਂ ਨੂੰ ਕਿਹਾ ਵੀ ਬੀਜੇਪੀ ਨੂੰ ਖਤਮ ਕਰ ਦਿਓ ਕਿ
ਕਿਹੜਾ? ਨਹੀਂ ਨਹੀਂ, ਬੀਜੇਪੀ ਸਾਨੂੰ ਕਲਮ ਕਰਨ ਤੇ ਲੱਗੀ ਹੈ ਵੀ ਸਾਰੇ ਅੰਦਰ ਦੇ ਦਿਓ, ਇਹਨਾਂ ਨੂੰ ਮਾਰ ਦਿਓ, ਖਤਮ ਕਰ ਦਿਓ।
ਅੱਛਾ,
ਪਰ ਇਹ ਮੈਂ ਕਹਿ ਸਕਦਾ ਜਿਹੜਾ ਘਰ ਘਰ ਕੇਜਰੀਵਾਲ ਜੰਮ ਪਿਆ, ਜਿਹੜਾ ਘਰ ਘਰ ਭਗਵੰਤ ਮਾਨ ਜੰਮ ਪਿਆ, ਉਹਨੂੰ ਕਿਤਨਾ ਫੜੋ। ਬਸ ਜੀ, ਤੁਸੀਂ ਵੀ ਉਦੋਂ ਥੋੜ੍ਹੇ ਜਿਹੇ ਢਿੱਲੇ ਪਏ ਸਾਰੇ ਪੱਤਰਕਾਰ ਜਿੱਦਣ ਦੀ ਟਿਕਟ ਅਨਾਉਂਸ ਹੋਈ ਹੈ। ਹੁਣ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਤੁਹਾਨੂੰ ਵੀ ਹੁਣ ਗੱਡੀਆਂ ਦੇ ਜਿਹੜੇ ਟਾਇਰ ਕਸਾਉਣ ਦਾ ਹੁਣ ਮੌਕਾ ਮਿਲਿਆ ਪੂਰਾ। ਔਰ ਕੱਲ੍ਹ ਦੀ ਜਿਹੜੀ ਸ਼ੁਰੂਆਤ ਹੈ, ਸੀਐਮ ਸਾਹਿਬ ਜਿਹੜੇ ਆਉਣ ਲੱਗੇ ਨੇ, ਮੈਂ ਸਦਾ ਰਿਣੀ ਆ ਜੀ ਔਰ ਪਿਆਰ ਕਰਦੇ ਨੇ ਗੁਰਦਾਸਪੁਰ ਲੋਕ ਸਭਾ ਵਾਲਿਆਂ ਨੂੰ, ਕਿਉਂਕਿ ਕੰਮ ਕਰਨਾ ਚਾਹੁੰਦੇ। ਜਿੰਨੀ ਵੀ ਸਾਡੀ ਟੀਮ ਹੈ, ਰਾਤ ਦਿਨ ਮਿਹਨਤ ਕਰਨ ਵਾਲੀ ਟੀਮ ਜਿੰਨੀ ਵੀ ਹੈ ਸਾਡੀ, ਉਹ ਕੰਮ ਨੂੰ ਪਸੰਦ ਕਰਦੀ ਹੈ ਔਰ ਇਹ ਕੰਮ ਦਾ ਨਤੀਜਾ ਹੈ।
ਮੁੱਖ ਮੁਕਾ ਮੁੱਖ ਮੁਕਾਬਲਾ ਕਿਹਦੇ ਨਾਲ ਜੀ?
ਦੇਖੋ, ਜਦੋਂ ਸੰਗਤ, ਜਦੋਂ ਲੋਕ ਆਪ ਲੜਾਈ ਲੜਦੇ ਹੋਣ, ਫਿਰ ਮੁਕਾਬਲਾ ਕੋਈ ਨਹੀਂ ਹੁੰਦਾ। ਮੈਂ ਬਟਾਲੇ 'ਚ ਵੀ ਗੱਲ ਕਰਦਾ ਸੀ, ਮੈਂ ਕਿਹਾ ਜੀ ਮੈਂ ਤੇ ਨਿਮਾਣਾ, ਮੈਨੂੰ ਤੁਸੀਂ ਟਿਕਟ ਦੇ ਕੇ ਨਵਾਜ ਦਿੱਤਾ, ਹੁਣ ਹਰਾਉਣਾ ਜਿਤਾਉਣਾ ਤੁਹਾਡੇ ਹੱਥ ਵੱਸ ਆ। ਔਰ ਇੱਥੇ ਵੀ ਜਿਹੜੀ ਹੁਣ ਲੋਕ ਸਭਾ ਦੀ ਸੀਟ ਆ, ਉਹ ਵੀ ਸੰਗਤ ਦੇ ਹੱਥ ਵੱਸ ਹੈ, ਇਹਨਾਂ ਦੇ ਫੈਸਲਾ। ਔਰ ਮੈਨੂੰ ਆਸ ਆ ਵੀ ਐਤਕੀ ਹੈਰਾਨੀਜਨਕ ਨਤੀਜੇ ਜਿਹੜੇ ਆ ਇਹ ਕੱਢਣਗੇ, ਕਿਉਂਕਿ ਮੈਂ ਐਮ ਐਲ ਏ ਦੀ ਇਲੈਕਸ਼ਨ ਵੀ ਲੜੀ ਆਪਾਂ, ਪਰ ਜੋ ਰਿਸਪਾਂਸ ਮੈਨੂੰ ਜਿਹੜਾ ਨਜ਼ਰ ਆ ਰਿਹਾ ਵਾ, ਇਹ ਇੱਕ ਵਾਕਿਆ ਬਾ ਕਮਾਲ ਰਿਸਪਾਂਸ ਆ। ਕੋਈ ਐਸਾ ਚਿਹਰਾ ਮੈਨੂੰ ਹਾਲੇ ਤੱਕ ਇਹ ਨਹੀਂ ਕੋਈ ਮਿਲਿਆ ਜਿਹਨੇ ਮੈਨੂੰ ਕਿਹਾ ਵੀ ਯਾਰ ਸੋਚਾਂਗੇ, ਨਹੀਂ ਵੋਟ ਪਾਵਾਂਗੇ, ਜਾਂ ਲੋਕ ਜਾਂਦੇ ਪਿੰਡਾਂ ਦੇ ਵਿੱਚ ਜਿਹੜੇ ਉਹ ਕਹਿੰਦੇ ਨੇ ਨਹੀਂ, ਕਿਉਂਕਿ ਮਾਨ ਸਾਹਿਬ ਨੇ ਕੰਮ ਕੀਤੇ ਨੇ ਦੋਵਾਂ ਸਾਲਾਂ ਦੇ ਵਿੱਚ। ਜੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਜੇ ਬਿਜਲੀ ਦੀ ਗੱਲ ਕਰੀਏ, ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ, ਠੀਕ ਹੈ, ਫਿਰ ਇੱਕ ਕਰੋੜ ਜਿਹੜਾ ਸ਼ਹੀਦੀ ਸਨਮਾਨ ਲਈ ਗੱਲ ਕਰੀਏ, ਜਿਹੜੀ ਕਿਸਾਨਾਂ ਦੇ ਵਿੱਚ ਸ਼ਹੀਦੀਆਂ ਹੋਈਆਂ ਸੀ ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰੀਏ, ਹਰ ਕੰਮ ਤੇ ਉਹ ਖਰੇ ਉਤਰੇ।
ਬੀਜੇਪੀ ਦਾ ਪ੍ਰਚਾਰ ਨਹੀਂ ਸ਼ੁਰੂ ਹੋ ਰਿਹਾ, ਕਿਸਾਨ ਕਰਨ ਨਹੀਂ ਦੇ ਰਹੇ।
ਦੇਖੋ ਜੀ, ਜੇ ਚੰਗੇ ਕੰਮ ਕਰਾਂਗੇ ਤੇ ਲੋਕ ਅੱਗੇ ਆਉਣ ਦਿੰਦੇ ਨੇ, ਤੇ ਜੇ ਹੁਣ ਕੰਮ ਹੀ ਉਹੋ ਜਿਹੇ ਕੀਤੇ ਨੇ, ਜਦੋਂ ਗਏ ਹੀ ਕਿਸਾਨ ਬਹਿ ਕੇ ਗੱਲ ਕਰ ਲੈਂਦੇ ਉਹਨਾਂ ਨਾਲ ਤੇ ਆਪੇ ਹੀ ਉਹ ਸ਼ਾਂਤ ਹੋ ਜਾਂਦੇ। ਜਦੋਂ ਉਹਨਾਂ ਦੀ ਉੱਥੇ ਨਹੀਂ ਸੁਣੀ, ਉਹ ਕਹਿੰਦੇ ਹੁਣ ਇੱਥੇ ਅਸੀਂ ਨਹੀਂ ਸੁਣਨੀ, ਫਿਰ ਫਰਕ ਤੇ ਹੈ ਹੀ ਆ ਨਾ।
ਕਿਤੋਂ ਵੱਧ ਮਿਲ ਗਿਆ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਭਰਾ ਨੂੰ ਬਹੁਤ ਵੱਡਾ ਮਾਣ ਬਖਸ਼ਿਆ, ਜੋ ਲੋਕ ਸਭਾ ਗੁਰਦਾਸਪੁਰ ਤੋਂ ਟਿਕਟ ਦਿੱਤੀ ਹੈ। ਜਿਹੜੀ ਗੱਲ ਕਰ ਰਹੇ ਸੀ ਤੁਸੀਂ ਵੀ ਗੱਲ ਸੀਐਮ ਸਾਹਿਬ ਗੁਰਦਾਸਪੁਰ ਤੋਂ ਸ਼ੁਰੂਆਤ ਕਰ ਰਹੇ, ਸੀਐਮ ਸਾਹਿਬ ਦੀਨਾਨਗਰ ਵਿਖੇ ਆਏ ਸੀ। ਦੀਨਾਨਗਰ ਦੇ ਵਿੱਚ ਸੰਗਤ ਦੀ ਆਵਾਜ਼ ਸੀ ਵੀ ਗੁਰਦਾਸਪੁਰ ਨੂੰ ਅੱਜ ਤੱਕ ਐਂਡਲਾ ਜ਼ਿਲ੍ਹਾ ਸਮਝਿਆ ਗਿਆ, ਤੇ ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਗੁਰਦਾਸਪੁਰ ਨੂੰ ਇੱਕ ਨੰਬਰ ਦਾ ਜ਼ਿਲ੍ਹਾ ਸਮਝਿਆ ਜਾਊਗਾ ਔਰ ਬਣਾਇਆ ਜਾਊਗਾ। ਤੇ ਉਹਦੇ ਵਿੱਚ ਸਾਡੇ ਭਰਾ ਦੀ ਜੋ ਟਿਕਟ ਅਨਾਉਂਸ ਹੋਈ ਹੈ ਗੁਰਦਾਸਪੁਰ ਲੋਕ ਸਭਾ ਤੋਂ, ਸਾਡੇ ਭਰਾ ਦਾ ਬੜਾ ਮਾਣ ਵਧਿਆ, ਸਾਡੇ ਲੋਕਾਂ ਦਾ ਬੜਾ ਮਾਣ ਵਧਿਆ। ਔਰ ਮੈਂ ਖੁਦ ਪਿੰਡਾਂ ਦੇ ਵਿੱਚੋਂ ਜੋ ਮੈਨੂੰ ਕਮੈਂਟਾਂ ਦੇ ਵਿੱਚ, ਫੋਨ ਦੇ ਉੱਤੇ ਜੋ ਮੈਸੇਜ ਵੀ ਕਰਦੇ ਨੇ ਲੋਕ, ਫੋਨ ਕਾਲ ਵੀ ਕਰਦੇ ਨੇ, ਜਿੰਨੀ ਸੰਗਤ ਦੇ ਵਿੱਚ ਖੁਸ਼ੀ ਹੈ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਨਾਲੋਂ ਕਈ ਗੁਣਾ ਵੱਧ ਜੋ ਅੱਜ ਸ਼ੈਰੀ ਕਲਸੀ ਜੀ ਨੂੰ ਟਿਕਟ ਲੋਕ ਸਭਾ ਗੁਰਦਾਸਪੁਰ ਦੇ ਮਿਲਣ ਦੇ ਵਿੱਚ ਖੁਸ਼ੀ ਹੈ ਨਾ।
ਦੋ ਹਜ਼ਾਰ ਬਾਈ ਚ ਬਲਬੀਰ ਸਿੰਘ ਪੰਨੂ ਥੋੜ੍ਹੀਆਂ ਜਿਹੀਆਂ ਵੋਟਾਂ ਨਾਲ ਲੂਜ਼ ਕਰ ਗਏ, ਇਸ ਵਾਰ ਕਸਰ ਪੂਰੀ ਕਰ ਲੈਣਗੇ?
ਵੇਖੋ ਜੀ, ਤਿੰਨ ਗੁਣਾ ਸੰਗਤ ਨੇ ਮੈਨੂੰ ਇਹ ਵਾਅਦਾ ਕੀਤਾ ਹੈ, ਨਾ ਤੇ ਮੈਂ ਕੋਈ ਓਵਰ ਕੌਨਫੀਡੈਂਸ ਬੋਲ ਰਿਹਾ, ਇਹ ਸੰਗਤ ਹੀ ਮੇਰੀ ਆਵਾਜ਼ ਹੈ। ਹਰ ਪਿੰਡ ਦੇ ਵਿੱਚੋਂ ਮੈਂ ਆਵਾਜ਼ ਸੁਣੀ ਹੈ, ਹਰ ਪਿੰਡ ਦੇ ਵਿੱਚੋਂ ਮੈਂ ਜਜ਼ਬਾ ਦੇਖਿਆ ਵੀ ਦੋ ਹਜ਼ਾਰ ਬਾਈ ਤੋਂ ਤਿੰਨ ਗੁਣਾ ਵੱਧ ਪਿੰਡਾਂ ਦੇ ਵਿੱਚ ਵੋਟਾਂ ਪੈਣਗੀਆਂ। ਚਾਰ ਜੂਨ ਨੂੰ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਾਏਗਾ। ਲੋਕ ਤਿਆਰ ਬਰ ਤਿਆਰ ਬੈਠੇ ਨੇ। ਸਾਡੇ ਭਰਾ ਨੂੰ ਅਸੀਂ, ਸਾਡੇ ਭਰਾ ਦੀ ਪੱਗ ਨੂੰ, ਸਾਡੇ ਭਰਾ ਦੀ ਸ਼ਾਨ ਨੂੰ, ਗੁਰਦਾਸਪੁਰ ਦੀ ਜ਼ਿਲ੍ਹੇ ਦੀ ਸ਼ਾਨ ਨੂੰ ਅਸੀਂ ਬਹੁਤ ਵੱਡੀ ਲੀਡ ਤੇ ਜਿਤਾ ਕੇ ਭੇਜਾਂਗੇ।